ਹੈਂ, ਕੌਣ ਆ ਇਹ? ਹਾਂਜੀ ਦੋਸਤੋ, ਕੀ ਹਾਲ ਚਾਲ ਆ? ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਸੀਗੇ ਘਰੇ, ਬਾਹਰ ਨਹੀਂ ਗਏ ਕਿਤੇ, ਤੇ ਘਰੇ ਛੋਟਾ ਮੋਟਾ ਕੰਮ ਸੀ ਉਹ ਕਰਨਾ। ਜਿਵੇਂ ਕਿ ਉਹ ਪਿੱਛੇ ਕਿੱਕਰ ਦਿਸ ਰਿਹਾ ਤੁਹਾਨੂੰ, ਇੱਕ ਤਾਂ ਉਹ ਛਾਂਗਣਾ ਤੇ ਇੱਕ ਹੈਗਾ ਇੱਧਰ ਉਹ ਕਿੱਕਰ, ਉਹ ਛਾਂਗਣਾ। ਤੇ ਹੁਣ ਰੋਟੀ ਰੂਟੀ ਖਾ ਕੇ ਫਿਰ ਕਰਦੇ ਹਾਂ ਕੰਮ ਸਟਾਰਟ। ਜੁੜੇ ਰਹੋ ਐਂਡ ਤੱਕ ਨਾਲ। ਤੇ ਅੱਜ ਦਿਖਾਉਣੇ ਆਪਾਂ ਘਰੇ ਕੀ ਕੀ ਕੰਮ ਕਰਦੇ ਹਾਂ। ਪਹਿਲਾਂ ਇਸ ਕਿੱਕਰ ਦੀ ਵਾਰੀ ਆ, ਕਿਉਂਕਿ ਪੌੜੀ ਪੂੜੀ ਲਾਤੀ ਆ ਸਾਹਮਣੇ ਤੇ ਤਾਰ ਵੀ ਲਾਤੀ ਆਪਾਂ ਜਿਹੜੀ ਅੜਨੀ ਸੀ, ਤਾਰ ਲਾ ਕੇ ਰੱਖਤੀ ਆ। ਤੇ ਇੱਥੋਂ ਕਰਾਂਗੇ ਇਹਨੂੰ ਸਟਾਰਟ ਛਾਂਗਣਾ, ਕਿਉਂਕਿ ਹੁਣ ਠੰਡ ਕਰਕੇ ਤਰੇਲ ਆ ਜਾਂਦੀ ਆ ਤੇ ਉਸੇ ਕਰਕੇ ਇਹਨੂੰ ਛਾਂਗਣਾ ਪੈਣਾ ਪਹਿਲਾਂ, ਤਾਂ ਕਿ ਤਰੇਲ ਨਾਲ ਥੱਲੇ ਗਿੱਲਾ ਨਾ ਰਵੇ। ਤੇ ਦੂਜੀ ਵਾਰੀ ਹੈ ਇਸ ਕਿੱਕਰ ਦੀ। ਤੇ ਉਹ ਪਏ ਆਪਣੇ ਪੁਰਾਣੇ ਸੰਦੂਕ, ਇਹ ਟੋਕਾ, ਇਹ ਪੁਰਾਣੇ ਸੰਦੂਕ ਆ ਤੇ ਇਹ ਖੁਰਲੀ ਆ ਮੱਝਾਂ ਦੀ। ਆਹ ਤਾਂ ਥੋੜਾ ਹੀ ਆ ਛਾਂਗਣ ਵਾਲਾ ਬਸ। ਆਹ ਦੇਖੋ, ਇਹ ਬੋਲਦਾ ਵੀ ਆ। ਤੇ ਜੈਕੀ ਵੇਖੋ, ਜੈਕੀ ਪੂਛ ਮਾਰਦਾ ਪਿਆ ਇਹਨੂੰ, ਹਨਾ ਜੈਕੀ? ਹੈਂ, ਕੌਣ ਆ ਇਹ? ਬੋਲ ਵੀ, ਬੋਲ ਕੇ ਦਿਖਾ। ਜੈਕੀ ਨਾਲ ਪਾ ਦੇਣੀ ਦੀ ਯਾਰੀ। ਉਰੇ ਆ ਏ। ਉਰੇ ਆ।
ਛੱਡ ਕੇ ਨਾ, ਛੱਡ ਕੇ ਨਾ, ਛੱਡ ਕੇ ਨਾ।
ਘੈਂਟ ਆ ਨਾ? ਤੇ ਆ ਲੱਗੀ ਪੌੜੀ, ਹੁਣ ਕਰਦੇ ਆ ਕੰਮ ਸਟਾਰਟ ਉੱਤੇ ਜਾ ਕੇ। ਕੰਮ ਖਤਰੇ ਵਾਲਾ ਹੀ ਆ ਵੈਸੇ ਤਾਂ, ਇੱਥੋਂ ਛਾਂਗਣਾ ਪੈਣਾ ਸਾਰਾ। ਆਪਾਂ ਕਿੱਕਰ ਦੇ ਉੱਤੇ ਆ ਚੁੱਕੇ ਆ। ਦੇਖੋ, ਇਹ ਟਹਿਣੀਆਂ ਸੀ ਉੱਤੇ ਚੜਨ ਅੜਦੀਆਂ ਸੀ, ਉਹ ਛਾਂਗਤੀਆਂ ਕਿਰ। ਤੇ ਹੁਣ ਆ ਜਿਹੜੇ ਰਹਿੰਦੇ ਮੁੱਢ, ਇਹ ਵੱਢਣੇ ਆਪਾਂ। ਉੱਤੇ ਚੜ ਕੇ ਬੈਠੇ ਆ, ਆਰੀ ਕੋਲ ਆ। ਤੇ ਹੁਣ ਦੇਖੋ ਕਿੱਕਰ ਦਾ ਬਣਦਾ ਕੀ ਆ। ਬਸ ਤਿਆਰੀ ਸ਼ੁਰੂ ਆ, ਸਾਰਾ ਕੁਝ ਰੈਡੀ ਹੋ ਗਿਆ ਕੰਮ।
ਕਿੱਕਰ ਛਾਂਗਦੇ ਛਾਂਗਦੇ ਬਣ ਗਈ ਚਾਹ। ਤੇ ਆਹ ਛਾਂਗਤਾ ਸੀ ਆਪਾਂ, ਉਹ ਟਹਿਣਾ ਵੀ ਛਾਂਗਤਾ ਸੀ। ਤੇ ਥੱਲੇ ਦੇਖ ਹੀ ਸਕਦੇ ਹੋ ਤੁਸੀਂ। ਹੁਣ ਆਪਾਂ ਚੱਲੇ ਹਾਂ ਚਾਹ ਪੀਣ। ਅੱਧਾ ਕੁ ਆਹ ਰਹਿ ਗਿਆ ਤੇ ਅੱਧਾ ਇੱਕ ਪੂਰਾ ਪਿਆ ਉਹ। ਬਸ ਇਸ ਕਿੱਕਰ ਤੋਂ ਫ੍ਰੀ ਹੋ ਜਾਣਾ। ਹੁਣ ਚਾਹ ਪੀ ਕੇ ਆਉਣੇ ਪਹਿਲਾਂ। ਤੇ ਇਹ ਪਈ ਆਪਣੀ ਆਰੀ, ਹੁਣ ਥੱਲੇ ਚੱਲਦੇ ਆਂ। ਪੌੜੀ ਲੱਗੀ ਆਪਣੀ ਹੋਵੇ। ਬਣ ਗਈ ਚਾਹ, ਅੱਧਾ ਕੰਮ ਰਹਿ ਗਿਆ। ਚਾਹ ਪੀਣ ਤੋਂ ਬਾਅਦ ਅੱਜ ਦਾ ਕੰਮ ਛੱਡਤਾ ਸੀ ਅਧੂਰਾ ਤੇ ਮੈਂ ਨਹਾ ਕੇ ਕੱਪੜੇ ਚੇਂਜ ਕਰ ਲਿਆ। ਉਹ ਕੰਮ ਤੁਸੀਂ ਦੇਖ ਸਕਦੇ ਹੋ ਉਵੇਂ ਪਿਆ ਅਧੂਰਾ। ਤੇ ਹੁਣ ਮੈਂ ਜਾਣਾ ਆਟਾ ਭਿਉਣ ਤੇ ਮੈਂ ਆਪਦੇ ਦੋਸਤ ਦੀ ਵੇਟ ਕਰ ਰਿਹਾ, ਉਹ ਇੱਥੇ ਕਿਤੇ ਹੀ ਆਉਂਦਾ ਹੋਊਗਾ। ਤੇ ਜਦੋਂ ਉਹ ਆਊਗਾ ਉਦੋਂ ਚੱਲਦੇ ਹਾਂ ਆਪਾਂ ਆਟਾ ਭਿਉਣ। ਜਿਹਦਾ ਵੇਟ ਕਰੀ ਜਾਂਦੇ ਸੀ ਉਹ ਆ ਗਿਆ ਨਹਾ ਨੂਹ ਕੇ। ਅੱਜ ਤਾਂ ਆਰਮੀ ਮੈਨ ਬਣ ਕੇ ਆਇਆ। ਤੇ ਹੁਣ ਚੱਲਦੇ ਹਾਂ ਆਪਾਂ ਆਟਾ ਭਿਉਣ ਰਾਈਆਂ ਵਾਲੇ। ਹਾਂਜੀ, ਚੱਲ ਪਿਓ ਆਟਾ ਭਿਉਣ। ਆਹ ਪਿਆ ਗੱਟਾ, ਇਹ ਖੜਾ ਬੱਬੂ ਤੇ ਮੈਂ, ਇਹ ਸਾਡਾ ਘੋੜਾ।
ਝੋਟਾ।
ਝੋਟਾ ਵੇਖੀਂ ਜਾਂਦਾ ਹੁਣ ਰਾਈਆਂ ਵਾਲੇ ਨੂੰ ਚੂਪਦਾ। ਚੱਲ ਬਈ।
ਹਾਂਜੀ, ਅਸੀਂ ਆ ਗਏ ਹਾਂ ਚੱਕੀ 'ਚ ਤੇ ਬੰਦੇ ਆਉਂਦੇ ਨਹੀਂ ਪਏ ਆਟਾ ਲੈ ਕੇ ਯਾਰ। ਆ ਵੀ ਆ ਗਿਆ ਭੱਜ ਕੇ ਮੁੰਡਾ। ਇਹ ਬੰਦਾ ਯਾਰ ਬੇਲੀ ਆਪਣਾ ਆਟਾ ਕਰਦੇ ਖੁਸ਼ ਹੋ ਗਿਆ। ਤੇ ਹੁਣ ਆਟਾ ਲੈ ਕੇ ਚੱਲਦੇ ਆਂ ਪਿੰਡ ਨੂੰ।
ਜੀ ਆਟਾ ਪਿਹਾ ਕੇ ਆ ਚੁੱਕੇ ਹਾਂ ਘਰੇ ਤੇ ਆਟਾ ਘਰੇ ਰੱਖ ਕੇ ਆ ਗਏ ਸੀ ਬਈ ਬੱਬੂ ਦੇ ਘਰੇ। ਤੇ ਇੱਥੇ ਬਣਾਉਣ ਲੱਗ ਗਏ ਸੀ ਚੌਲ ਤੇ ਆਪਦੀ ਸਬਜ਼ੀ। ਹੁਣ ਚੌਲ ਚੂਲ ਖਾ ਕੇ ਇੱਥੇ ਬਾਅਦ 'ਚ ਖੇਡਾਂਗੇ ਗੇਮ। ਤੇ ਅੱਜ ਦਾ ਇਹ ਵਲੌਗ ਕਰਦੇ ਹਾਂ ਇੱਥੇ ਹੀ ਖਤਮ। ਜਿਹਨੂੰ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਲਦੀ ਹੀ ਮਿਲਦੇ ਹਾਂ ਅਗਲੇ ਵਲੌਗ 'ਚ। ਉਦੋਂ ਤੱਕ ਸਾਰਿਆਂ ਨੂੰ ਬਾਏ।